ਆਵਾਜ਼ ਆ ਰਹੀ ਹੈ ਕੋੜੀ ਨਾਲ ਤਰੀ ਲੋਟ ਹੋਣਾ ਕੋੜੀ ਤੋਂ ਬਹੁਤ ਭੈ ਉਹ ਇਧਰ ਕੱਢਦਾ ਇਧਰੋਂ ਨਿਕਲ ਜਾ ਜਲਦੀ ਮੈਂ ਕਹਿੰਦਾ ਇਧਰ ਆ ਜਾ ਇਧਰ ਹੀ ਕੱਜਾ ਸੜ ਜਾ ਇਧਰ ਕੇ ਵੀ ਚਲਾ ਦੇ ਤੁਸੀਂ ਇਧਰ ਕੱਢੋ ਮੈਂ ਕਹਿੰਦਾ ਜਲਦੀ ਆਪਣੀ ਚੱਲ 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 ਬੰਦ ਚਾਹ ਲੈ ਕੇ ਲਾ ਕੇ ਕੋਈ ਨਹੀਂ ਕੋਈ ਨਹੀਂ ਖੋੜ ਸਕੋਗੇ ਭਈਆ ਯਾਰ ਤੱਕ ਖੋੜ ਸਕਦੇ ਕਿਹਨਾਂ ਨਾ ਮੈਂ ਤੁਹਾਡਾ ਕਿੱਥੋਂ ਦੇ ਰਹਿਣ ਵਾਲਾ ਮੇਰਾ ਨਾਮ ਪ੍ਰਕਾਸ਼ ਸਿੰਘ ਹਮਤਪੁਰੇ ਤੋਂ ਆਈ ਸੀ ਫਿਰ ਜੇ ਹੁਣ ਅੰਡਰਪ੍ਰਿਜ ਦੇ ਨੀਚੇ ਗੱਡੀ ਫਸੀ ਸੀ ਕਿੰਨੇ ਜਣੇ ਸੀ ਤੇ ਗੱਡੀ ਅਸੀਂ 4 ਜਣੇ ਸੀਗੇ ਕੀ ਕਾਰਨ ਪਤਾ ਨਹੀਂ ਲੱਗਿਆਗਾ ਪਾਣੀ ਵਹਲਾ ਸੀਗਾ ਹੀ ਸਾਨੂੰ ਪਤਾ ਹੀ ਨਹੀਂ ਸੀਗਾ ਵੇ ਤੇ ਪਾਣੀ ਇੱਥੇ ਇੰਨਾ ਖੜਾਗਾ ਉਹ ਗੱਡੀ ਬਾੜੀ ਮੜ ਕੇ ਬਸ ਉਹ ਇੱਕੇ ਦੰ ਵਿਚ ਚਲੀ ਗਈ ਮੁੜ ਕੇ ਵਾਪਸ ਮੁੜ ਕੋਈ ਨਹੀਂ ਉਹ ਕੋਣ ਕੋਣ ਸੀ ਵਿੱਚ ਮੈਂ ਸੀ ਗਈ ਮੇਰੇ ਮਾਸੜ ਜੀ ਸੀਗੇ ਨਾਲ ਦੋ ਸਿਸਟਰ ਸਿੰਘਾ ਮੇਰੇ ਕਾ ਉਹਨਾਂ ਦੀ ਹਾਲਤ ਕਿੱਦਾਂ ਠੀਕ ਹੈ ਹੁਣ ਤਾਂ ਕੱਢਿਆ ਕਿੰਨਾਂ ਨੇ ਜੀ ਜਿਹੜੇ ਆਮ ਲੋਕ ਹੈ ਉਹਨਾਂ ਨੇ ਕੱਢਿਆਗਾ ਲੱਗਦਾ ਨਹੀਂ ਅੱਜ ਜਿਹੜੀ ਨਗਰ ਨਿਗਮ ਦੀ ਲਾਹਰਵਾਈ ਸਾਹਮਣੇ ਆ ਰਹੀ ਹੈ ਤੁਸੀਂ ਮਸਾਂ ਬਚਿਓ। ਹਾਂਜੀ ਸਰ ਬੰਸਾਂ ਹੀ ਬਚਾਈਆਂ ਸੀ। ਕੀ ਲੋਕਾਂ ਨੂੰ ਦੇਗਾਉਂਗੇ? ਰੋਕਣ ਦਾ ਬਸ ਕੀ ਕਹਣਾ ਗਾ ਨਗਰ ਨਗਰ ਨੂੰ ਚਾਹੀਦਾ ਇਹਦੀ ਕੰਮ ਕਰਨ ਦਾ ਹੱਲ ਪਾਣੀ ਦਾ। ਜਾਨੀ ਮਾਨੀ ਨੂੰ ਖਾਂਤ ਨਹੀਂ ਹੋਇਆ। ਨਹੀਂ ਨਹੀਂ ਜਾਨੀ ਮਾਨੀ ਕੋਈ ਨੁਕਸਾਨ ਨਹੀਂ। ਗੱਡੀ ਦਾ ਨੁਕਸਾਨ ਹੋ ਗਿਆ ਸਾਡੀ ਜਿਹੜੀ ਪਾਣੀ ਚ ਡੁੱਬੀ ਖੜੀ ਆ। ਗੱਡੀ ਕਿਹੜੀ ਸਾਡੀ? ਆਰਟਿਕਾਈ। ਤੁਸੀਂ ਠੀਕ ਹੋ? ਹਾਂਜੀ ਪਰਿਵਾਰ ਸਭ ਠੀਕ ਹੈ ਸਰ। ਹਾਂਜੀ।